ਗੁਰੂ ਨਾਨਕ ਦੇਵ hospital ਦੀ ਪਾਰਕਿੰਗ ਹੈ, ਉਹਦੇ ਤੇ ਪਰਚੀਆਂ ਤੇ ਗੁਰੂ ਨਾਨਕ ਦੇਵ ਜੀ ਦਾ ਨਾਮ ਮੈਂਸ਼ਨ ਕੀਤਾ ਤੇ ਉਹ ਪਾੜ ਕੇ ਸੜਕਾਂ ਤੇ ਸੁੱਟਣ ਦੇ ਨੇ। ਕਿਤੇ ਨਾ ਕਿਤੇ ਲੱਗਦਾ ਨਹੀਂ ਤੁਹਾਨੂੰ ਕਿ ਮਹਾਰਾਜ ਦੇ ਨਾਮ ਦੀ ਬੇਅਦਬੀ ਹੋ ਰਹੀ ਆ?
ਰਸੀਦ ਕੱਟਦੇ ਜਿਹੜੀਆਂ ਪਾਰਕਿੰਗ ਦੀਆਂ, ਉਹਦੇ ਤੇ ਗੁਰੂ ਮਹਾਰਾਜ ਦਾ ਨਾਮ ਲਿਖਿਆ ਹੋਇਆ ਵਾ, ਗੁਰੂ ਨਾਨਕ ਦੇਵ ਮਹਾਰਾਜ ਦਾ ਨਾਮ ਲਿਖਿਆ ਹੋਇਆ ਵਾ। ਜਿਵੇਂ ਅਖਬਾਰਾਂ ਛਪਦੀਆਂ ਨੇ, ਅਖਬਾਰਾਂ ਦੇ ਉੱਤੇ ਗੁਰਬਾਣੀ ਦੀਆਂ ਪੰਕਤੀਆਂ, ਗੁਰੂ ਸਾਹਿਬਾਂ ਵਿਆਹ ਦੇ ਕਾਰਡਾਂ ਦੇ ਉੱਤੇ, ਇਹ ਸਾਰਾ ਕੁਝ ਬੰਦ ਆ। ਸਾਡੇ ਸਿੱਖ ਹੀ ਇੰਨੇ ਕਿਰਤਘਣ ਹੋ ਗਏ ਆ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਜਾਰੀ ਹੋਣ ਤੋਂ ਬਾਵਜੂਦ ਵੀ ਇਹ ਆਪਣੀ ਇਸ ਕਰਤੂਤ ਤੋਂ ਬਾਜ਼ ਨਹੀਂ ਆਉਂਦੇ।
ਇੱਕ ਦਿਨ ਵਿੱਚ ਸਾਡੇ 10-10 ਗੇੜੇ ਵੀ ਲੱਗ ਜਾਂਦੇ ਆ। ਜਾਂ ਤੇ ਘਲਾਰ ਨਹੀਂ ਦਿੰਦੇ, ਜਾਂ ਕਹਿਣਗੇ ਪਰਚੀ ਕਟਾਓ, ਨਹੀਂ ਤੇ 100 ਰੁਪਿਆ ਕਟਾਓ, ਸਾਰਾ ਦਿਨ ਆਓ ਜਾਓ।
ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ?
ਦਿੱਕਤ ਜਦੋਂ
ਇਹਦੇ ਧੱਕਾ ਧੱਕੀ ਕਰਦੇ, ਕਹਿੰਦੇ 500 ਰੁਪਏ ਹਫਤਾ ਦਿਆ ਕਰੋ ਸਾਨੂੰ
ਲੰਘਣ ਵਾਸਤੇ, ਲੰਘਣ ਵਾਸਤੇ।
ਕਹਿੰਦੇ ਤੁਹਾਡਾ ਪਾਸ ਬਣਾ ਦਿੰਨੇ ਆ।
ਕਹਿੰਦੇ ਪਾਸ ਬਣਾਓ, ਨਹੀਂ ਤਾਂ 20-20 ਰੁਪਏ ਦੇ ਕੇ ਜਾਓ ਜਿੰਨੀ ਵਾਰੀ ਆਓਗੇ। ਇਹ ਹੋ ਗਿਆ ਹਫਤਾ ਤੋਂ ਉੱਤੇ ਹੋ ਗਿਆ।
ਇਹ ਠੇਕਾ ਲਿਆ ਅੱਗੋਂ ਕੀ ਕਹਿੰਦੇ, ਕਹਿੰਦੇ ਜਿਹਦੀ ਰਿਪੋਰਟ ਲਿਖਾਈ ਨਾ, ਹੁਣ ਤੁਸੀਂ ਲੰਘ ਕੇ ਵਿਖਾਇਓ। ਅਸੀਂ ਥਾਣੇ ਗਏ ਹਾਂ।
ਕੁੱਟਣਾ ਆ। ਫਿਰ ਕਹਿੰਦੇ ਕੁੱਟਣਾ ਆ।
ਕਹਿੰਦੇ ਜਿੱਥੇ ਜ਼ੋਰ ਲੱਗਦਾ ਲਾ ਲਓ।
ਜਿੱਥੋਂ ਤੱਕ ਕਹਿੰਦੇ ਜ਼ੋਰ ਲੱਗਦਾ ਲਾ ਲਓ।
ਲੰਘਣ ਨਹੀਂ ਦੇਣਾ। ਸਾਡੇ ਕੋਲ ਪਰਚੀਆਂ ਹੈਗੀਆਂ।
ਕਿੰਨੇ ਪੈਸੇ ਤੁਸੀਂ ਲੈਂਦੇ ਜੀ ਤਾਂ ਤੁਹਾਨੂੰ ਕਿੰਨੇ?
18 ਰੁਪਏ ਲੈਨੇ ਆ ਤੇ 20 ਰੁਪਏ ਇਹਨਾਂ ਨੂੰ ਦਈਏ।
ਭਾਜੀ, 18 ਰੁਪਏ ਮਿਲਦੇ ਨੇ ਬਲਿੰਕਿਟ ਵੱਲੋਂ ਇੱਕ ਪਾਰਸਲ ਡਿਲੀਵਰੀ ਕਰਨ ਦੇ, ਠੀਕ ਆ ਜੀ। ਹੋਸਟਲ ਦੇ ਪਾਰਸਲ ਆਉਂਦੇ ਨੇ ਬੱਚਿਆਂ ਦੇ। ਇਹਨਾਂ ਦਾ ਕੀ ਇਹ ਜੇ ਦੇਣ ਜਾਂਦੇ ਨੇ, ਇਹਨਾਂ ਨੂੰ 20 ਰੁਪਏ ਪਰਚੀ ਦੇ ਦੇਣੇ ਪੈਣਗੇ ਤੇ ਇਹਨਾਂ ਨੇ ਕੀ ਕਮਾਣਾ?
ਸਾਰੇ ਪਾਰਸਲ।
ਉੱਤੋਂ ਜੇ ਇਹ ਕਹਿ ਦੇਣ ਬਾਈ ਚਾਂਸ ਕਿ ਅਸੀਂ ਮਾੜੇ ਬੰਦੇ ਆਂ, ਸਾਨੂੰ ਪਾਰਸਲ ਦੇਣ ਜਾਣ ਦਿਓ, ਤੇ ਉਹਨਾਂ ਨਾਲ ਵੀ ਬਦਤਮੀਜ਼ੀ ਹੋਈ, ਇਹਨਾਂ ਦੇ ਹੱਥੀਂ ਪੈਣ ਤੇ ਜਾ ਕੇ।
ਆ ਦੇਖੋ, ਇਸ ਤੋਂ ਵੱਡੀ ਬੇਅਦਬੀ ਕੀ ਆ? ਕੂੜੇ ਦੇ ਢੇਰ ਦੇ ਵਿੱਚ ਪਰਚੀਆਂ ਸੁੱਟੀਆਂ ਨੇ, ਗੁਰੂ ਨਾਨਕ ਪਾਤਸ਼ਾਹ ਦਾ ਇੱਥੇ ਨਾਮ ਲਿਖਿਆ ਹੋਇਆ। ਹੋਰ ਵੀ ਸਮਾਜ ਸੇਵਕ ਸਾਡੇ ਨਾਲ ਮੌਜੂਦ ਨੇ, VARUN SAREEN ਨੇ। ਕੀ ਕਹਿਣਾ ਚਾਹੁੰਦੇ ਜੇ? ਇਹ ਪਰਚੀਆਂ ਹੱਥ 'ਚ ਫੜੀਆਂ ਨੇ ਤਾਂ ਕਿਤੇ ਨਾ ਕਿਤੇ ਅਫਸੋਸ ਹੁੰਦਾ ਪਿਆ।
ਦੇਖੋ, ਅੱਜ ਆਪਾਂ ਗੁਰੂ ਨਾਨਕ ਦੇਵ hospital ਪਹੁੰਚੇ ਆ। ਇੱਥੇ ਜਿਹੜੀਆਂ ਪਰਚੀਆਂ ਵਾ, ਤੁਸੀਂ ਜਿੱਦਾਂ ਕਿ ਦੇਖਿਆ, ਉਹਦੇ ਤੇ ਗੁਰੂ ਨਾਨਕ ਦੇਵ ਜੀ ਦਾ ਨਾਮ ਲਿਖਿਆ ਹੋਇਆ ਵਾ, ਤੇ ਉਸ ਤੋਂ ਬਾਅਦ ਇੰਨੀ ਕੁ ਬੇਅਦਬੀ ਹੋ ਰਹੀ ਆ, ਪਰਚੀਆਂ ਨੂੰ ਫਾੜ ਕੇ ਜ਼ਮੀਨ ਤੇ ਸੁੱਟਿਆ ਜਾ ਰਿਹਾ, ਜਿਹਦੇ 'ਚ ਸਿੱਧਾ ਸਿੱਧਾ ਬੇਅਦਬੀ ਆ ਮਹਾਰਾਜ ਦੇ ਨਾਮ ਦੀ। ਉੱਤੋਂ ਪਾਰਕਿੰਗ ਵਾਲੇ ਇੰਨੀ ਕੁ ਬਦਮਾਸ਼ੀ ਕਰਨ ਦੇ ਨੇ, ਲੋਕਾਂ ਨਾਲ ਧੱਕਾ ਕਰਨ ਦੇ ਨੇ। ਜਿਹੜੇ ਅੰਦਰ ਬਲਿੰਕਿਟ ਵਾਲੇ ਆਂਦੇ ਨੇ, ਉਹਨਾਂ ਕੋਲ ਵੀ ਪੈਸੇ ਲੈਂਦੇ ਨੇ। ਜੇ ਕੋਈ ਇਤਰਾਜ਼ ਕਰਦਾ, ਐਂਬੂਲੈਂਸ ਵਾਲਿਆਂ ਕੋਲ ਵੀ ਪੈਸੇ ਲੈਂਦੇ ਨੇ। ਕਿਸੇ ਨੇ ਆਪਣਾ ਪੇਸ਼ੈਂਟ ਅੰਦਰ ਵਿਖਾਣ ਆਣਾ ਜਾਂ ਪੇਸ਼ੈਂਟ ਦੀ ਸੁੱਧ ਸੂਰਤ ਲੈਣ ਆਏ ਨੇ, ਉਹਨਾਂ ਕੋਲ ਵੀ ਪੈਸੇ ਲੈਂਦੇ। ਜੇ ਕਿਸੇ ਨੇ ਕਹਿ ਵੀ ਦਿੱਤਾ ਕਿ ਭਾਈ ਆਪਾਂ ਪੇਸ਼ੈਂਟ ਛੱਡ ਕੇ ਚੱਲ ਜਾਣਾ ਵਾ, ਤੇ ਇਹ ਬਦਮਾਸ਼ੀ ਕਰਦੇ, ਉਹਦੇ ਗਲ ਤੱਕ ਪੈਂਦੇ ਨੇ। ਇਹ ਬਿਲਕੁਲ ਬੇਅਦਬੀ ਆ ਮਹਾਰਾਜ ਦੀ। ਮੈਂ ਅੱਜ ਸਾਡੇ ਸਿੱਖ ਜਥੇਬੰਦੀਆਂ ਤੋਂ ਵੀ ਆਏ ਨੇ, ਮਹਾਂਪੁਰਖ ਨੇ, ਬਹੁਤ ਵਧੀਆ ਇਸ਼ੂ ਚੁੱਕਦੇ ਨੇ। ਅੱਜ ਅਸੀਂ ਉਹਨਾਂ ਨੂੰ ਵੀ ਬੁਲਾਇਆ ਵਾ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਆ ਕਿ ਇਹਦੀ ਵੀ ਸੁੱਧ ਲਵੋ ਤਾਂ ਕਿ ਇਹਨਾਂ ਤੇ ਕਾਰਵਾਈ ਹੋਵੇ। ਤੇ ਜਿਹੜਾ ਇਹ ਪਰਚੀ ਤੇ ਮਹਾਰਾਜ ਦਾ ਨਾਮ ਲਿਖਿਆ, ਸਭ ਤੋਂ ਪਹਿਲਾਂ ਸਾਡੀ ਇਹ ਡਿਮਾਂਡ ਹੈ ਕਿ ਇਹ ਨਾਮ ਇੱਥੋਂ ਹਟਾਇਆ ਜਾਵੇ।
ਤਾਂ ਬਿਲਕੁਲ ਨਾਮ ਹਟਾਇਆ ਜਾਵੇ। ਤੁਹਾਡੇ ਕੋਲ ਲੈਂਦੇ ਆ ਪਰਚੀਆਂ?
ਹਾਂਜੀ, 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 ਹਾਂਜੀ।
ਪਹਿਲਾਂ ਲੈਂਦੇ ਸੀ?
ਹਾਂਜੀ, ਲੈਂਦੇ ਜੀ। ਪਹਿਲੇ ਵਾਲੇ ਨਹੀਂ, ਪਹਿਲੇ ਵਾਲੇ ਨਹੀਂ ਲੈਂਦੇ, ਹੁਣ ਵਾਲੇ।
ਹੁਣ ਲੈਣ ਲੱਗੇ ਆ, ਲਿਆ ਨਵਾਂ ਇਹਨਾਂ ਨੇ ਠੇਕਾ।
ਤਾਂ ਬਿਲਕੁਲ ਕਿਤੇ ਨਾ ਕਿਤੇ ਇੱਕ ਪਰੇਸ਼ਾਨੀ ਬਣੀ ਹੋਈ ਆ ਆਮ ਲੋਕਾਂ ਵਾਸਤੇ ਕਿ ਤਸਵੀਰ ਕਿਤੇ ਨਾ ਕਿਤੇ ਸ਼ਰਮਿੰਦਾ ਜ਼ਰੂਰ ਕਰਦੀ ਹੈ ਕਿ ਆਮ ਜਨਤਾ ਜਿਹੜੀ ਵਾ ਉਹ ਕਿਹੜੇ ਪਾਸੇ ਆਪਣਾ ਦੁੱਖ ਸੁਣਾਵੇ। ਸਰਕਾਰੀ ਹਸਪਤਾਲ ਖੋਲ੍ਹਣ ਦਾ ਮਤਲਬ ਹੁੰਦਾ ਕਿ ਚਾਰੋਂ ਪਾਸੇ ਫ੍ਰੀ, ਥੋੜਾ ਬਹੁਤਾ ਖਰਚਾ, ਪਰ ਇੱਥੇ ਅੰਦਰ ਜਾਣ ਤੇ ਹੀ 20 ਰੁਪਏ ਪਰਚੀ, ਉਸ ਤੋਂ ਬਾਅਦ ਦੂਸਰੀ ਵਾਰੀ ਜਾਓ ਫਿਰ 20, ਫਿਰ ਤੀਸਰੀ ਵਾਰੀ ਜਾਓ ਫਿਰ 20, ਤਾਂ ਬਾਰ-ਬਾਰ ਤੁਹਾਨੂੰ 20-20 ਰੁਪਏ ਦੇਣੇ ਪੈਣਗੇ, ਫਿਰ ਕਿਤੇ ਜਾ ਕੇ ਤੁਸੀਂ ਅੰਦਰ ਜਾ ਕੇ ਆਪਣਾ ਇਲਾਜ ਕਰਾ ਸਕਦੇ ਹੋ।
ਪ੍ਰਿੰਸੀਪਲ ਸਰ, ਇੱਕ ਛੋਟੀ ਜਿਹੀ ਰਿਕੁਐਸਟ ਸੀਗੀ। ਤੁਹਾਨੂੰ ਪਤਾ ਹੋਏਗਾ ਜਿਹੜਾ ਗੁਰੂ ਨਾਨਕ ਦੇਵ hospital ਦੀ ਪਾਰਕਿੰਗ ਹੈ, ਉਹਦੇ ਤੇ ਪਰਚੀਆਂ ਤੇ ਗੁਰੂ ਨਾਨਕ ਦੇਵ ਜੀ ਦਾ ਨਾਮ ਮੈਂਸ਼ਨ ਕੀਤਾ ਤੇ ਉਹ ਪਾੜ ਕੇ ਸੜਕਾਂ ਤੇ ਸੁੱਟਣ ਦੇ ਨੇ। ਕਿਤੇ ਨਾ ਕਿਤੇ ਲੱਗਦਾ ਨਹੀਂ ਤੁਹਾਨੂੰ ਕਿ ਮਹਾਰਾਜ ਦੇ ਨਾਮ ਦੀ ਬੇਅਦਬੀ ਹੋ ਰਹੀ ਆ?
ਹਾਂ, ਨਹੀਂ, ਬਿਲਕੁਲ ਗਲਤ ਹੈ।
ਤੇ ਫਿਰ ਸਰ ਆਹ ਇਹ ਚੀਜ਼ ਤੁਸੀਂ ਦੇਖਣੀ ਸੀਗੀ, ਕਿਉਂਕਿ ਕੋਈ ਵੀ ਪਰਚੀਆਂ ਹੁੰਦੀਆਂ ਪਹਿਲਾਂ ਤੇ ਅੰਦਰੋਂ ਸਟਾਫ ਵੱਲੋਂ ਉਹਨਾਂ ਨੂੰ ਸੈਂਕਸ਼ਨ ਕੀਤਾ ਜਾਂਦਾ ਵਾ, ਫੇਰ ਹੀ ਚੱਲਦੀਆਂ ਵਾ।
ਨਹੀਂ, ਗਲਤ ਹੈਗਾ। ਮੈਂ ਨਾ ਤੁਹਾਨੂੰ ਮੈਡੀਕਲ ਸੁਪਰਡੈਂਟ ਦਾ ਨੰਬਰ ਭੇਜਦਾ ਨੋਟ ਕਰੋ।
ਸਰ, ਹੈਗਾ ਸਾਡੇ ਕੋਲ ਮੈਡੀਕਲ ਸੁਪਰੀਡੈਂਟ ਸਾਹਿਬ ਦਾ ਨੰਬਰ ਵੀ, ਉਹ ਚੁੱਕਣ ਨਹੀਂ ਦੇ ਫੋਨ, ਤਾਂ ਹੀ ਤੁਹਾਨੂੰ ਫੋਨ ਕੀਤਾ ਵਾ। ਕੋਈ ਇੱਥੇ ਹੈ ਹੀ ਨਹੀਂ, ਤੁਹਾਡਾ ਕੰਸਰਟਡ ਅਫਸਰ ਹੀ ਨਹੀਂਗਾ ਜਿਹੜਾ ਆ ਕੇ ਇੱਥੇ ਕਿਸੇ ਦੀ ਫਰਿਆਦ ਵੀ ਸੁਣ ਲੇ।
ਅੱਜ ਤੋਂ ਬੰਦ ਕਰ ਦੋਗੇ?
ਬੰਦ ਜੀ, ਜਦੋਂ ਪਰਚੀ ਨਵੀਂ ਆਊਗੀ ਉਦੋਂ ਆਪਾਂ ਚਾਲੂ ਕਰਾਂਗੇ ਜੀ।
ਨਵਾਂ ਜਿਹੜਾ ਤੁਸੀਂ ਬਣਾਓਗੇ ਬਹੁਤ ਵਧੀਆ ਜੀ।
ਹਾਂਜੀ।
ਦੂਜੀ ਨਵੀਂ ਬਣਾਓਗੇ, ਉਹ ਚ ਗੁਰੂ ਸਾਹਿਬ ਦਾ ਨਾਂ ਨਾ ਲਿਖਿਓ। ਉਹ ਨਾਰਮਲ ਤੁਸੀਂ ਆਪਣਾ ਜੋ ਵੀ ਪਾਰਕਿੰਗ ਲਿਖ ਦਿਓ ਜਾਂ ਕੁਝ ਲਿਖ ਦਿਓ।
ਹਾਂਜੀ, ਧੰਨਵਾਦ। ਆਪਾਂ ਇੱਕ ਤੁਸੀਂ ਆ ਗਏ ਜੀ, ਆਪਾਂ ਸਾਰੀ ਜਿੰਨੀ ਮੇਰੀ ਟੀਮ ਹੈਗੀ ਆ, ਜਿੰਨੇ ਮੇਰੇ ਵਰਕਰ ਹੈਗੇ ਆ, ਆਪਾਂ ਗੁਰੂ ਘਰ ਜਾ ਕੇ ਇਹ ਮਾਫੀ ਵੀ ਮੰਗ ਕੇ ਆਵਾਂਗੇ ਜੀ ਵੀ ਸਾਡੇ ਕੋਲ ਗਲਤੀ ਹੋ ਗਈ ਹੈ ਜੀ, ਧਿਆਨ ਨਹੀਂ ਪਿਆ।
ਜੋਤ। ਹਾਂ, ਸੋ ਇਸ ਗੱਲ।
ਦੋ ਵੀਰ ਨੇ, ਇੱਕ ਆਹ ਨੇ, ਇੱਕ ਆਹ ਨੇ, ਇਹਨਾਂ ਦੋਨਾਂ ਨੇ ਇਨਫੋਰਮੇਸ਼ਨ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ, ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਜ਼ਿਲ੍ਹਾ ਪ੍ਰਧਾਨ। ਤੇ ਵੇਖੋ, ਅਸੀਂ ਵੀ Social Worker ਆ। ਵੇਖੋ, ਆ ਵੀ ਵੀਰ ਆ, ਇਹਨਾਂ ਦੀਆਂ ਚਲੋ ਵੀਡੀਓ ਵੀਰ ਦੀਆਂ ਦੇਖਦੇ ਰਹੀਦਾ। ਵੇਖੋ, ਲੋਕਾਂ ਦੇ ਹੱਕਾਂ ਦੇ ਵਿੱਚ ਖਲੋਂਦੇ ਆ। ਤੇ ਆਪਣਾ ਗੱਲ ਕਰਨਾ ਕਿ ਅੱਗੇ ਵੀ ਬੜੀ ਕੰਪਲੇਂਟ ਆਈ ਹੈ ਇਹਨਾਂ ਦੀ ਕਿ ਆਪਣਾ ਇਦਾਂ ਤੰਗ ਪਰੇਸ਼ਾਨ ਜਿਹੜੇ ਮਰੀਜ਼ਾਂ ਨੂੰ ਕਰਦੇ ਆ। ਠੀਕ ਆ, ਵੇਖੋ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਂ ਤੇ hospital ਹੋਵੇ, ਵੇਖੋ ਕਿੱਡੀ ਤਗੜੀ ਹਸਤੀ ਆ, ਪਰ ਉਹਨਾਂ ਦੇ ਨਾਮ ਤੇ ਜਿਹੜਾ hospital ਆ, ਉੱਥੇ ਵੇਖੋ ਧੱਕਾ ਹੋਣ ਡਿਆ ਹੋਵੇ, ਅੰਦਰ ਵੀ ਹਸਪਤਾਲ ਦੇ ਧੱਕਾ ਹੋਣ ਡਿਆ ਤੇ ਬਾਹਰ ਵੀ, ਤੇ ਕਿੱਡੀ ਮਾੜੀ ਗੱਲ ਆ। ਤੇ ਸੋ ਬਾਅਦ ਚ ਸਾਨੂੰ ਹੋਰ ਵੀ ਵੀਰਾਂ ਦੇ ਮੈਨੂੰ ਬੜੇ ਫੋਨ ਆਏ, ਮੈਸੇਜ ਆਏ ਕਿ ਆਪਣਾ ਮਹਾਰਾਜ ਦਾ ਨਾਂ ਲਿਖਿਆ ਆ ਤੇ ਇਹ ਇਹਨਾਂ ਨੂੰ ਜਿਹੜਾ ਕੱਟ ਦੇਣਾ ਚਾਹੀਦਾ। ਚਲੋ ਵਧੀਆ, ਆਪਣੇ ਬਾਬਾ ਜੀ ਨੇ ਵੀ ਜਿਹੜੀ ਸਪੋਰਟ ਕੀਤੀ ਆ, ਵੀਰ ਤੁਹਾਡੇ ਮੀਡੀਆ ਦੇ ਸਹਿਯੋਗ ਦੇ ਨਾਲ ਵੇਖੋ ਜੀ ਉਹ ਮੰਨ ਗਏ ਆ, ਅਸੀਂ ਜਿਹੜਾ ਇਹ ਨਾਂ ਜਿਹੜਾ ਮਿਟਾ ਦਾਂਗੇ ਤੇ ਫੇਰ ਪਰਚੀ ਚਾਲੂ ਕਰਾਂਗੇ।
ਦੇਖੋ ਜੀ, ਮੈਂ ਤੇ ਪਹਿਲੀ ਗੱਲ ਸੰਤੁਸ਼ਟੀ ਦਾ ਮੇਨ ਕਾਰਨ ਆਪਣਾ ਇਹ ਵਾ ਕਿ ਉਹਨਾਂ ਨੇ ਮੰਨਿਆ ਵਾ ਕਿ ਇਹ ਪਰਚੀ ਤੋਂ ਮਹਾਰਾਜ ਦਾ ਨਾਮ ਹੁਣੇ ਹੀ ਹਟ ਜਾਏਗਾ, ਉਸ ਤੋਂ ਪਹਿਲਾਂ ਇਹ ਪਰਚੀ ਨਹੀਂ ਲਾਣਗੇ। ਠੀਕ ਆ, ਉਹਨਾਂ ਨੇ ਕਿਹਾ ਵਾ ਕਿ ਉਦੋਂ ਤੱਕ ਇੱਥੇ ਪਰਚੀ ਨਹੀਂ ਲੱਗੇਗੀ ਜਦੋਂ ਤੱਕ ਪਰਚੀ ਤੋਂ ਇਹ ਨਾਮ ਨਹੀਂ ਹਟਾਉਂਦੇ। ਪਹਿਲੀ ਤਾਂ ਸੰਤੁਸ਼ਟੀ ਦਾ ਕਾਰਨ ਆਪਣਾ ਇਹ ਵਾ ਕਿ ਆਪਾਂ ਉਹ ਚੀਜ਼ ਤੋਂ ਸੰਤੁਸ਼ਟ ਹਾਂ। ਬਾਕੀ ਜਿਹੜੀ ਇਹ ਲੋਕਾਂ ਨਾਲ ਧੱਕਾ ਕਰਦੇ ਨੇ ਜਾਂ ਅਬਿਊਜ਼ ਲੈਂਗੁਏਜ ਯੂਜ਼ ਕਰਦੇ ਨੇ, ਉਹਦੇ ਵਾਸਤੇ ਇਹਨਾਂ ਨੂੰ ਕਹਿ ਦਿੱਤਾ ਗਿਆ ਵਾ ਤੇ ਉਹ ਵੀ ਇਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਉਹ ਨਹੀਂ ਕਰਨਗੇ।